ਕੁਇੰਟਲ ਪ੍ਰਧਾਨ ਜੀ ਹੋ ਗਿਆ ਲਫਾਫਾ, ਜਾਣ ਦਿਓ ਰੱਬ ਦਾ ਵਾਸਤਾ।
ਓਏ ਮੇਰੀ ਗੱਲ ਸੁਣੋ, ਆ ਕੀ ਨਾਂ ਦਾ ਆਪਣੇ
ਤੁਸੀਂ ਸਾਡੀ ਬੇਇੱਜ਼ਤੀ ਸ਼ਹਿਰ ਚ ਕਰਾਉਣ ਦੇ ਦਿਓ। ਬੇਇੱਜ਼ਤੀ ਇੱਕ ਕੁਇੰਟਲ ਦੇਤਾ ਲਫਾਫਾ ਤੁਸੀਂ।
ਕਾਲਾ ਲਫਾਫਾ, ਇਹ ਤੇ ਡਿਸਪੋਜ਼ ਅੱਗ ਵੀ ਨਹੀਂ ਲਾ ਸਕ- ਉਹ ਜਾ ਭਰਾ, ਅੱਗ ਵੀ ਨਹੀਂ ਲਾ ਸਕਦੇ।
ਉਹ ਸਾਰੇ ਨੂੰ ਬੋਰੀਆਂ 'ਚ ਪਾ ਕੇ ਅੱਗ ਲਾ ਦਾਂਗੇ ਅਸੀਂ। ਅਸੀਂ ਅੱਗ ਨਹੀਂ ਲਾ ਨਹੀਂ ਲਾ ਸਕਦੇ, ਸੁੱਟ ਦਿੰਦੇ ਇਹਨੂੰ ਕਿਤੇ ਹੋਰ ਸੁੱਟ ਦਿੰਦੇ ਤੁਸੀਂ।
ਵੇ ਐਵੇਂ ਨਹੀਂ ਸੁੱਟਿਆ ਜਾਣਾ, ਇਹ ਸ਼ਰੈਡਿੰਗ ਹੋਣੀ, ਸਾਡੀ ਕੋਲ ਮਸ਼ੀਨ ਆ, ਸ਼ਰੈਡਰ ਹੈਗਾ ਨਾ।
ਤੁਸੀਂ ਦੱਸ ਦਿਓ, ਕੁਇੰਟਲ ਲਫਾਫਾ ਦੇਤਾ ਤੁਹਾਨੂੰ। ਤੁਸੀਂ ਆਏ ਹੋ ਸਰ, ਤੁਸੀਂ ਗੱਟੂ ਦੀ ਗੱਲ ਕੀਤੀ, ਗੱਟੂ 'ਚ ਇੱਕ ਵੀ ਫੜਿਆ ਤੇ ਫਿਰ ਜ਼ਿੰਮੇਵਾਰ ਆ ਅਸੀਂ।
ਝੋਨੇ ਵੇਚ ਲੈਣੇ। ਲਿਆਓ ਆ ਇੱਕ ਬੋਰੀ ਵਿਹਲੀ ਕਰਕੇ ਲਿਆਓ ਯਾਰ, ਕਰ ਛੱਡੇ ਉਹਨਾਂ ਤੁਸੀਂ।
ਕਹਿ ਤਾ ਕਹਿ ਤਾ ਓਏ ਕਾਕੇ ਓਏ। ਜੋਤੀ,
ਆ ਗਿਆ ਜੀ।
ਜੋਤੀ, ਕੋਈ ਫਾਇਦਾ ਨਹੀਂ ਤੇਰਾ।
ਸਾਰੇ ਇੱਥੇ ਜਨਾਬ ਆ ਕਮਾਲ ਆ।
ਜੋਤੀ,
ਮੈਂ ਬਾਹਰ ਲਿਫਾਫੇ ਬੈਗ ਚ ਪਾਈ ਜਾਵਾਂ।
ਕਿੰਨੇ ਮੁੰਡੇ, ਕਿੰਨੇ ਆਪਣੇ ਕੋਲ?
ਆ ਵੀ ਆ ਮੁੰਡੇ, ਆਓ ਵੀ।
ਆ ਰੰਗ ਬਰੰਗੇ ਲਿਫਾਫੇ ਲਿਆਓ, ਬੋਰਾ ਲਿਆਓ ਹੋਰ।
ਚੁੱਕ ਯਾਰ ਫਰੀਜ ਉਧਰੋਂ ਬਾਹਰ ਕੱਢ ਕੇ ਲਿਆਓ। ਚੁੱਕ ਕੇ ਲਿਆਓ ਬਾਹਰ। ਚੁੱਕ ਚੁੱਕ, ਤਿੰਨ ਜਣੇ ਫੜੋ ਇਹਨੂੰ। ਆ ਤੁਹਾਡੀ ਆ, ਚੱਲ ਇੱਕ ਇੱਕ ਉਹ ਉਧਰ ਫੜ।
ਹੂੰ।
ਇਹ ਪਾ ਲਿਆ ਓਏ। ਆ ਦੋ ਵੱਡੇ ਲਿਫਾਫੇ ਪਾ ਲਏ, ਛੋਟੇ ਪਾ ਲਿਓ। ਬੋਲਦਾ ਨਹੀਂ, ਵੱਡੇ ਲਿਫਾਫੇ ਕੱਢ ਲੀਲ ਦੇ ਚੋਂ।
ਓਏ, ਇਹ ਪੈਕਟ ਕੱਢੋ ਦੋ।
ਆ ਸਾਰੀ ਲੈ ਜਾਓ ਬਾਹਰ, ਸਾਰਾ ਕੱਢੋ। ਆ ਜਿੰਨੇ ਡੋਣੇ ਸ਼ੋਣੇ ਸਭ ਬਾਹਰ ਕੱਢੋ।
ਉਹ ਉੱਪਰ ਆ, ਉੱਪਰ ਲਫਾਫਾ ਉੱਪਰ ਆ, ਮੈਂ
ਆ ਸਾਰਾ ਵਨ ਟਾਈਮ ਯੂਜ਼ ਆ, ਇਹ ਸਾਰੀ ਲੈ ਜਾਓ ਬਾਹਰ।
ਆ ਨਹੀਂ ਉੱਪਰ ਕੋਈ ਆ ਚੁੱਕੋ ਇਹ ਬੋਲਾ। ਅਸੀਂ ਪੋਲੀਥੀਨ ਦੇ ਉੱਤੇ ਤੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਹੁਕਮਾਂ ਮੁਤਾਬਕ ਚਾਈਨਾ ਡੋਰ ਦੀਆਂ ਦੁਕਾਨਾਂ ਦੀ ਚੈਕਿੰਗ ਕੀਤੀ। ਚੈਕਿੰਗ ਦੌਰਾਨ ਅਸੀਂ ਅੱਜ ਦੁਕਾ- ਦੋਵਾਂ ਦੁਕਾਨਾਂ ਦੇ ਉੱਤੇ ਜਿਹੜਾ ਆ ਭਾਰੀ ਮਾਤਰਾ ਵਿੱਚ ਪਲਾਸਟਿਕ ਦਾ ਬੈਗ ਜਿਹੜਾ ਉਹ ਕੀਤਾ, ਜਿਹਦੀ ਗਵਰਨਮੈਂਟ ਵੱਲੋਂ ਸਖਤ ਜਿਹੜੀ ਆ ਉਹ ਬੈਨ ਆ। ਇਹਨਾਂ ਨੂੰ ਸਮੇਂ-ਸਮੇਂ ਸਿਰ ਅਸੀਂ ਅਵੇਅਰ ਵੀ ਕੀਤਾ, ਸਮੇਂ-ਸਮੇਂ ਨੋਟਿਸ ਵੀ ਦੇਣ ਤੇ ਬਾਅਦ ਅੱਜ ਅਸੀਂ ਇਹਨਾਂ ਦਾ ਜਿਹੜਾ ਸਮਾਨ ਜ਼ਬਤ ਕੀਤਾ। ਇਹ ਲਗਾਤਾਰ ਮੁਹਿੰਮ ਸ਼ੁਰੂ ਹੋਏਗੀ, ਜਿੰਨੀਆਂ ਵੀ ਦੁਕਾਨਾਂ ਸ਼ਹਿਰ ਤੇ ਹੋਲਸੇਲਰ ਆ, ਉਹਨਾਂ ਉੱਤੇ ਸਖਤੀ ਨਾਲ ਕਾਰਵਾਈ ਕੀਤੀ ਜਾਏਗੀ।
ਸਰ, ਅੱਜ ਕਿੰਨਾ ਕੁ
ਅਸੀਂ ਮਤਲਬ ਦੋ ਤੋਂ ਤਿੰਨ ਕੁਇੰਟਲ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਰਾਂਗੇ ਜੀ। ਜਿਹੜਾ ਸਭ ਤੋਂ ਮੇਜਰ ਪ੍ਰੋਬਲਮ ਹੀ ਨਾਲਿਆਂ ਦੇ ਵਿੱਚ ਜਾਮ ਹੋਣ ਦੀ ਜਿਹੜੀ ਪਲਾਸਟਿਕ ਕੈਰੀ ਬੈਗ ਆ।
ਇਹਨਾਂ ਕਾਨੂੰਨੀ ਕਾਰਵਾਈ ਕੀ ਕੀਤੀ ਜਾਏ?
ਬਿਲਕੁਲ, ਇਹਨਾਂ ਤੇ ਜੋ ਜਿਹੜੀ ਐਨਵਾਇਰਮੈਂਟ ਐਕਟ ਥੱਲੇ ਜਿਹੜੀ ਕਾਰਵਾਈ ਉਹ ਵੀ ਕੀਤੀ ਜਾਊਗੀ, ਜੋ ਪਲਾਸਟਿਕ ਕੈਰੀ ਬੈਗ।
ਸਰ, ਪਿਛਲੀ ਵਾਰੀ ਬਾਜ਼ਾਰਾਂ ਵਿੱਚ ਖੜਿਆਂ ਨੂੰ ਲੈ ਕੇ ਵੀ ਥੋੜੀ ਉਹਨੇ।
ਕੋਈ ਗੱਲ ਨਹੀਂ, ਉਹਨਾਂ ਉੱਤੇ ਵੀ ਜਿਹੜੀ ਮੁਕੰਮਲ ਅਸੀਂ ਕਾਰਵਾਈ ਕਰ ਰਹੇ ਹਾਂ। ਕੁਝ ਬੰਦਿਆਂ ਵੱਲੋਂ ਕੁਝ ਸਮਾਂ ਦਿੱਤ ਮੰਗਿਆ, ਮੰਗ ਕੀਤੀ ਗਈ ਸੀ, ਉਹਨਾਂ ਨੂੰ ਸਮੇਂ ਨੂੰ ਧਿਆਨ ਵਿੱਚ ਰੱਖ ਕੇ ਇਹਨਾਂ ਲੋਕਾਂ ਦੀ ਵੀ ਸਾਨੂੰ ਸਹਿਮਤੀ ਥੋੜੀ ਬਹੁਤੀ ਲੈਣੀ ਪੈਂਦੀ ਆ, ਉਹ ਵੀ ਅਸੀਂ ਜਲਦੀ ਨਾਲ ਇਹਦਾ ਨਿਪਟਾਰਾ ਕਰਾਂਗੇ।
ਅੱਜ ਕਿੰਨੀਆਂ ਦੁਕਾਨਾਂ ਤੇ ਕੀਤੀ ਗਈ ਜੀ?
ਅੱਜ ਅਸੀਂ ਤਕਰੀਬਨ ਪੰਜ ਛੇ ਦੁਕਾਨਾਂ ਦੇ ਉੱਤੇ ਕੀਤੀ ਹੈ, ਜਿਹਦੇ ਵਿੱਚੋਂ ਦੋਵਾਂ ਤੋਂ ਤਾਂ ਭਾਰੀ ਮਾਤਰਾ ਵਿੱਚ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਵਿੱਚ ਜਿੰਨੀਆਂ ਵੀ ਦੁਕਾਨਾਂ ਹੋਲਸੇਲਰ ਆ, ਉਹਨਾਂ ਉੱਤੇ ਸਖਤੀ ਦੇ ਨਾਲ ਜਿਹੜਾ ਪਲਾਸਟਿਕ ਕੈਰੀ ਬੈਗ ਨੂੰ ਕੰਟਰੋਲ ਕੀਤਾ ਜਾਊ।
ਸਰ, ਅਕਰੋਚਮੈਂਟ ਵਾਲਿਆਂ ਨੂੰ ਕੀ ਚੇਤਾਵਨੀ?
ਇਨਕਰੋਚਮੈਂਟ ਵਾਲਿਆਂ ਨੂੰ ਤਾਂ ਸਾਡੀ ਇਹੋ ਹੀ ਆ, ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀ ਦੁਕਾਨਦਾਰ ਆ, ਵੀਰ ਭਰਾ ਆ, ਸਾਰੇ ਸਮਾਨ ਜਿਹੜਾ ਦੁਕਾਨਾਂ ਦੇ ਅੰਦਰ ਰੱਖੋ। ਜੇਕਰ ਫੇਰ ਵੀ ਸਾਡੇ ਨੋਟਿਸ ਦੇ ਵਿੱਚ ਮਨਾਦੀ, ਲਗਾਤਾਰ ਮਨਾਦੀ ਹੋਣ ਦੇ ਬਾਵਜੂਦ ਵੀ ਨਹੀਂ ਕਰਦਾ, ਉਹਦੇ ਨਾਲ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ।